ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਹੀ ਕਿਸਾਨ ਦੋਸਤੋ, ਜਿਵੇਂ ਕਿ ਤੇਰਾਂ ਫਰਵਰੀ ਤੋਂ ਲਗਾਤਾਰ ਆਪਣੇ ਇੱਥੇ ਮੋਰਚੇ ਲੱਗੇ ਹੋਏ ਆ, ਹਰ ਦਿਨ ਦੀ ਤਰ੍ਹਾਂ ਜਿਵੇਂ ਕਿ ਦੁੱਧ ਦੀ ਸੇਵਾ ਆਉਂਦੀ ਆ, ਅੱਜ ਜ਼ਿਲ੍ਹਾ ਮਾਨਸਾ ਦੇ ਬਲਾਕ ਬੁਢਲਾਡਾ ਵੱਲੋਂ ਘੱਟੋ ਘੱਟ ਤਿੰਨ ਕੁਆਂਟਲ ਦੁੱਧ ਦੀ ਸੇਵਾ ਭੇਜੀ ਗਈ ਆ। ਸੋ ਦੋਸਤੋ, ਜਿਹੜਾ ਕਿ ਤੇਰਾਂ ਫਰਵਰੀ ਤੋਂ ਮੋਰਚਿਆਂ ਦੇ ਵਿੱਚ ਆਪਣੇ ਰਹਿਣ ਬਸੇਰਿਆਂ ਦੇ ਵਿੱਚ ਸਾਡੇ ਕਿਸਾਨ ਭਰਾ, ਸਾਡੇ ਮਜ਼ਦੂਰ, ਸਾਡੀਆਂ ਮਾਤਾਵਾਂ ਭੈਣਾਂ ਮੋਰਚਿਆਂ ਦੇ ਵਿੱਚ ਡਟੀਆਂ ਹੋਈਆਂ ਨੇ। ਸੋ ਭਰਾਵੋ, ਉਹਨਾਂ ਦੀ ਦੇਖ ਰੇਖ ਫਰਜ਼ ਦੇਖ ਰੇਖ ਵੀ ਕਰਨਾ, ਉਹਨਾਂ ਦੀ ਸਹੂਲਤ ਦੇਣੀ ਆਪਣੇ ਆਗੂਆਂ ਦਾ ਫਰਜ਼ ਬਣਦਾ। ਆਪਣੇ ਦੋਨੇ ਫੋਰਮਾਂ ਦੇ ਆਗੂ ਸਾਹਿਬਾਨ ਦਿਨ ਰਾਤ ਮਿਹਨਤ ਕਰਦੇ ਆ, ਜਿਵੇਂ ਕਿ ਪਿੰਡਾਂ ਦੇ ਵਿੱਚੋਂ ਲੰਗਰ ਵੀ ਆਉਂਦੇ ਆ। ਸੋ ਭਰਾਵੋ, ਚਾਰ ਪੰਜ ਲੰਗਰ ਆਪਣੇ ਇੱਥੇ ਲੱਗੇ ਹੋਏ ਆ। ਡੇਲੀ ਜਿਵੇਂ ਦੁੱਧ ਦੀ ਸੇਵਾ ਹੁੰਦੀ ਆ, ਅੱਜ ਮਾਨਸਾ ਜ਼ਿਲ੍ਹੇ ਦੇ ਬਲਾਕ ਬੁਢਲਾਡਾ ਵੱਲੋਂ ਦੁੱਧ ਦੀ ਸੇਵਾ ਕੀਤੀ ਗਈ ਆ। ਸੋ ਭਰਾਵੋ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਤਰੀਕ ਨੂੰ ਆਪਾਂ ਮੋਦੀ ਸਰਕਾਰ ਦੇ ਪੁਤਲੇ ਫੂਕੇ ਸੀਗੇ ਤੇ ਪੰਦਰਾਂ ਤਰੀਕ ਦਾ ਮਾਰਚ ਸੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਲੱਖਾਂ ਟਰੈਕਟਰ ਸੜਕ ਲਿਆ ਕੇ ਕੀਤਾ ਸੀਗਾ। ਸੋ ਭਰਾਵੋ, ਹੁਣ ਆਉਣ ਵਾਲੀ ਇਕੱਤੀ ਤਰੀਕ ਨੂੰ ਜਿਹੜਾ ਕਿ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਮੋਰਚਾ, ਗੈਰ ਰਾਜਨੀਤਿਕ ਸੰਯੁਕਤ ਮੋਰਚਾ, ਸੋ ਭਰਾਵੋ ਢਾਈ ਸੌ ਦੇ ਲਗਭਗ ਜਥੇਬੰਦੀ ਪਹੁੰਚਣੀ ਹੈ ਇੱਥੇ। ਸੋ ਪਿੰਡਾਂ ਦੇ ਵਿੱਚੋਂ ਲਾਮਬੰਦੀਆਂ ਕਰਕੇ, ਵੱਡੇ ਇਕੱਠ ਕਰਕੇ ਆਪਾਂ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਕਰੀਏ ਇੱਥੇ, ਤਾਂ ਜੋ ਮੋਦੀ ਸਰਕਾਰ ਤੇ ਪ੍ਰੈਸ਼ਰ ਪਾ ਕੇ, ਦਬਾਅ ਪਾ ਕੇ ਜਿਹੜੀਆਂ ਮੰਗਣੀ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਵਾ ਸਕੀਏ, ਜਿਹੜੇ ਕਿ ਲੋਕ ਵਿਰੋਧੀ ਕਾਲੇ ਕਾਨੂੰਨ ਲਿਆਂਦੇ ਆ ਉਹਨਾਂ ਨੂੰ ਰੱਦ ਕਰਵਾ ਸਕੀਏ। ਇਹ ਤਾਂ ਸੰਭਵ ਆ ਦੋਸਤੋ, ਜਿਵੇਂ ਕਿ ਆਪਣਾ ਇਕੱਠ ਹੁੰਦਾ, ਇਕੱਠ ਦੇ ਨਾਲ ਹੀ ਸਰਕਾਰਾਂ ਦੇ ਪ੍ਰਭਾਵ ਪੈਂਦੇ ਆ। ਸੋ ਇੰਨੀਆਂ ਬੇਨਤੀਆਂ ਦੇ ਨਾਲ ਅਸੀਂ ਕਹਿੰਦੇ ਵੀ ਜਿਹੜੇ ਵੀ ਪਿੰਡਾਂ ਦੇ ਵਿੱਚੋਂ, ਜਿਹੜੇ ਵੀ ਘਰਾਂ ਦੇ ਵਿੱਚੋਂ ਦੁੱਧ ਆਇਆ, ਉਹਨਾਂ ਦਾ ਅਸੀਂ ਦੋਨੇ ਫਰਮਾਂ ਵੱਲੋਂ, ਸਮੁੱਚੀ ਸਟੇਜ ਕਮੇਟੀ ਵੱਲੋਂ, ਖਨੌਰੀ ਬਾਰਡਰ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਗਏ ਵੀ। ਖੜਜੀ ਕਾ ਸੁੱਤਾ ਪਿਆ ਸੀ।